bareta ਦੇ ਸ਼੍ਰੀ ਕ੍ਰਿਸ਼ਨਾ ਮੰਦਿਰ 'ਚ ਗੋਲਕ ਚੋਰੀ ਕਰਨ ਵਾਲੇ ਤਿੰਨ ਆਰੋਪੀ ਆਖਰਕਾਰ ਕਾਨੂੰਨ ਦੀ ਗਿਰਫਤ 'ਚ ਆ ਗਏ ਨੇ। ਚਰਨਜੀਤ ਸਿੰਘ, ਹਰਪ੍ਰੀਤ ਸਿੰਘ ਅਤੇ ਨਾਜਰ ਸਿੰਘ ਨੂੰ bareta ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਥਾਣਾ ਮੁਖੀ ਮੇਲਾ ਸਿੰਘ ਨੇ ਸਾਫ਼ ਕੀਤਾ ਹੈ ਕਿ ਨਸ਼ਾ ਤਸਕਰੀ ਅਤੇ ਚੋਰੀ ਵਰਗੇ ਗੰਭੀਰ ਮਾਮਲਿਆਂ 'ਚ ਸ਼ਾਮਲ ਕਿਸੇ ਵੀ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵੱਲੋਂ ਇਹਨਾਂ ਉੱਤੇ ਬਾਜ਼ ਅੱਖ ਰੱਖਣ ਦੀ ਗੱਲ ਵੀ ਕਹੀ ਗਈ।
ਇਹ ਜੀ ਮਿਤੀ ਅਠਾਰਾਂ ਦੇ ਪੱਚੀ ਨੂੰ ਅ, ਅ, ਮੁਕੱਦਮਾ ਇੱਕ ਸੌ ਬਾਈ ਚੋਰੀ ਸੰਬੰਧੀ ਦਰਜ ਹੋਇਆ ਸੀ। ਕ੍ਰਿਸ਼ਨਾ ਮੰਦਿਰ bareta ਜਿਹੜੇ ਮੇਨ ਬਾਜ਼ਾਰ ਚੋਂ ਚੋਰੀ ਕੀਤੀ ਗਈ ਸੀ। ਇਹ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਅਸੀਂ ਸੀਸੀਟੀਵੀ ਕੈਮਰੇ 'ਤੇ ਫੋਟੋ ਜਿਹੜੀ ਆਈਆਂ ਸੀ, ਉਹਦੇ ਉਹਨਾਂ ਵਿੱਚ ਜਿਹੜੇ ਅਮ, ਲੋੜੀਂਦੇ ਦੋਸ਼ੀ ਸੀ, ਉਹਨਾਂ ਦੀ ਤਲਾਸ਼ ਕਰਕੇ ਕੱਲ ਤਿੰਨ ਜਿਹੜੇ ਚੋਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਇੰਡੀਆ ਚੰਨਾ ਸਨ of Tarsem Singh ਵਾਸੀ ਖੜਾਲ ਖੜਾਲ ਕਲਾਂ ਹਾਲ ਆਬਾਦ ਬਰੇ, ਨਾਜਰ ਸਿੰਘ ਪੁੱਤਰ ਬਲਦੇਵ ਸਿੰਘ ਆਰਓ ਬੁਢਲਾਡਾ, ਹਰਪ੍ਰੀਤ ਸਿੰਘ ਇਲੀਸ ਬਿੱਲਾ ਪੁੱਤਰ ਮਹਿੰਦਰ ਸਿੰਘ ਅਮ, ਵਾਸੀ ਬੁਢਲਾਡਾ। ਇਹਨਾਂ ਨੇ ਚੋਰੀ ਕੀਤੀ ਸੀ, ਜੋ ਤਫਤੀਸ਼ ਇਹਨਾਂ ਦੇ ਦੁਆਰਾ ਚੱਲ ਰਹੀ ਆ। ਅੱਗੇ ਅਸੀਂ ਪੁਲਿਸ ਰਿਮਾਂਡ ਲੈ ਕੇ ਜਿਹੜੀ ਵੀ ਕਾਰਵਾਈ ਸਾਹਮਣੇ ਆਊਗੀ। ਅਮਲ।
ਜਿਹੜੀ ਇਹਨਾਂ ਨੇ ਚੋਰੀ ਕੀਤੀ ਸੀ, ਕੁਝ ਬਰਾਮਦ ਹੋਇਆ ਜੀ ਇਹਨਾਂ ਤੋਂ?
ਹਾਂ ਜੀ, ਕੁਛ ਕੁ ਹੋਇਆ।